ਕਬੀਰ ਪਰਦੇਸੀ ਕੈ ਘਾ ਕਰੈ, ਚੌ ਦਿਸ ਲਾਗੀ ਆਗ। ਖਿੰਥਾ ਜਲ ਕੋਇਲਾ ਭਈ, ਤਾਗੈ ਆਂਚ ਨ ਲਾਗ। ਕਬੀਰ ਜੀ ਸਮਝਾਉਣਾ ਕਰਦੇ ਨੇ ਕਿ ਬਾਹਰ ਜਿਹੜਾ ਰੂਪੀ ਸਰੀਰ ਕਹਿੰਦੇ ਸਾਰਾ ਹੀ ਉਹ ਘਾਹ ਦਾ ਬਣਿਆ ਹੋਇਆ, ਘਾਹ ਰੂਪੀ ਘਰ ਆ। ਹਾਡ ਜਲੈ ਜਿਉ ਲਾਕਰੀ, ਕੇਸ ਜਲੈ ਜਿਉ ਘਾਸ। ਕਹਿੰਦੇ ਬਾਹਰਲੇ ਸਰੀਰ ਨੂੰ ਸਾਰੇ ਨੂੰ ਹੀ ਉਸ ਨੂੰ ਅੱਗ ਲੱਗਣਾ ਹੋਈ, ਅੰਦਰੋਂ ਗਿਆਨ ਪ੍ਰਚੰਡ ਦੀ। ਉਸੇ ਨਾਲ ਕਹਿੰਦੇ ਐਸਾ ਉਹ ਚਾਰੇ ਪਾਸੇ ਕਹਿੰਦੇ ਅੱਗ ਲੱਗਣਾ ਹੋਈ, ਚੌਂ ਦਿਸ ਲਾਗੀ ਆਗ। ਖਿੰਥਾ ਜਲ ਕੋਇਲਾ ਭਈ। ਕਹਿੰਦੇ ਬਾਹਰ ਰੂਪੀ ਜਿਹੜੀ ਖਿੰਥਾ ਰੂਪੀ ਸਰੀਰ, ਕਹਿੰਦੇ ਸਾਰਾ ਮਾਇਆ ਰੂਪੀ ਜਿਹੜਾ ਝੂਠ ਸਰੀਰ ਜਿਹੜਾ ਸਾਰਾ ਕਹਿੰਦੇ ਜਲਣਾ ਕੋਲਾ ਹੋਣਾ ਹੋ ਗਿਆ। ਤਾਗੈ ਆਂਚ ਨ ਲਾਗ। ਕਹਿੰਦੇ ਸੰਤੋਖ ਰੂਪੀ ਸੱਚ ਜਿਹੜਾ ਕਹਿੰਦੇ ਉਸੇ ਦਾ ਬਚਣਾ ਹੋਇਆ। ਝੂਠ ਝੂਠ ਮਾਇਆ ਰੂਪੀ ਜਿੰਨੀ ਮੈਲ ਕਹਿੰਦੇ ਸਾਰੀ ਜਲ ਗਈ ਤੇ ਬਚਿਆ ਕਹਿੰਦੇ ਉਹੀ ਸੱਚ ਸੰਤੋਖ ਜਿਹੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।